ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਆਏ ਆ ਬਾਈ ਸ਼ਰਮੇ ਕੋਲੇ। ਬਹੁਤ ਸੋਹਣੇ ਘੈਂਟ ਘੈਂਟ ਟਰੈਕਟਰ ਆ ਸ਼ਰਮੇ ਬਾਈ ਕੋਲੇ ਤੇ ਤੁਹਾਨੂੰ ਦਿਖਾਉਣਾ ਟਰੈਕਟਰ ਸ਼ਰਮਾ ਬਾਈ।
ਲਓ ਜੀ, ਬੁੱਧਵਾਰ ਦੀ ਮੰਡੀ ਤਲਵੰਡੀ ਸਾਬੋ ਤੇ ਅੱਜ ਆਪਾਂ ਆਏ ਆ ਬਾਈ ਸ਼ਰਮੇ ਦੇ ਕੋਲੇ ਤੇ ਤੁਹਾਨੂੰ ਦਿੰਨੇ ਆ ਵੱਡੇ ਵੱਡੇ ਆਫਰ। ਬਾਈ ਆਫਰ ਦੇ ਵਿੱਚ ਮਸ਼ਹੂਰ ਆ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਨੇ?
ਵਧੀਆ ਬਾਈ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਬਾਈ ਜੀ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ। ਅੱਜ ਤਲਵੰਡੀ ਸਾਬੋ ਬੁੱਧਵਾਰ ਮੰਡੀ ਤੇ ਹੈ ਬਾਈ, ਤੇ ਅੱਜ ਤੁਹਾਨੂੰ ਕੋਸ਼ਿਸ਼ ਕਰਾਂਗੇ ਬਾਈ ਸਹੀ ਰੇਟ ਦਿਖਾਉਣ ਦੀ, ਹਨਾ। ਤੇ ਆਓ ਤੁਹਾਨੂੰ ਟਰੈਕਟਰ ਦਿਖਾਉਣਾ ਪਹਿਲਾਂ ਬਾਈ। ਸਭ ਤੋਂ ਪਹਿਲਾਂ ਬਾਈ ਹੈਗਾ 855, 2003 ਮਾਡਲ ਆ, ਪੰਜਾਬ ਨੰਬਰ ਹੈ, ਟਰੈਕਟਰ ਸੋਹਣਾ ਬਾਈ, ਸਾਰਾ ਓਰੀਜਨਲ ਆ, ਹਲਕਾ ਫੁਲਕੀ
855 ਬਾਈ।
ਚਾਰਜਿੰਗ ਹੋਈ ਆ ਮਾੜੀ।
ਟੱਚਿੰਗ ਹੋਈ ਆ ਬਾਈ ਥੋੜੀ ਬਹੁਤੀ, ਕਿਉਂਕਿ ਬੈਂਪਰ ਤੇ ਹੋਈ ਆ ਬਾਈ। ਠੀਕ ਹੈ, ਗੱਲ ਬਾਅਦ ਦੇ ਵਿੱਚ ਗੱਲ ਦੇਣੀ ਆਉਂਦੀ ਹੈ। ਪੰਜਾਬ ਨੰਬਰ ਹੈ, ਡੰਡਾ ਫੱਟੀ ਛਤਰੀ ਨਾਲ ਆ। ਪੁਰਾਣਾ ਟਰੈਕਟਰ ਚ ਕੱਟਿਆ ਜਾਊ, ਲੋਨ ਫਾਈਨੈਂਸ ਹੁੰਦਾ। 2,65,000 ਦਾ ਸਿੱਧੂ ਹੋਊਗੀ ਡਿਮਾਂਡ।
ਹਾਂ, ਇਹ ਦੇ ਦਾਂਗੇ ਆਪਾਂ 2.5 ਲੱਖ।
ਕਿੰਨੇ? ਨਹੀਂ, ਜਾਇਜ਼ ਜੀ ਦੱਸ ਬਾਈ, ਯਾਰ ਵੀਡੀਓ ਦੇਖੀ ਜਾਂਦੇ ਆ ਬਾਈ ਆ ਦੇ।
ਕਰ ਦਾਂਗੇ ਮਾਣ ਤਾਣ ਮੌਕੇ ਤੇ, ਮਾਣ ਤਾਣ ਕਰ ਦਾਂਗੇ। ਆਪਣੀ ਕਿਹੜਾ ਲਕੀਰ ਖਿੱਚੀ ਆ।
ਨਹੀਂ ਨਹੀਂ, ਹੁਣੀ ਕਰਦੇ ਤੂੰ
45,000 ਦਾ ਦੇ ਦਾਂਗੇ।
ਬਾਈ। 45,000 ਦਾ ਕਹਿੰਦਾ ਤੇ 40,000 ਰੁਪਏ ਦਾ ਲੈ ਜਾਓ ਬਾਈ, ਮੌਕੇ ਤੇ ਮਾਨਤਾਨ ਹੋਰ ਕਰ
ਠੀਕ ਹੈ, 40,000 ਦਾ ਹੋ ਗਿਆ,
ਕਿਉਂ।
ਜੈ ਜਾਂ ਬਾਹਲਾ ਧੱਕਾ ਨਾ ਮਾਰ।
2,40,000 ਦਾ ਬਾਈ। ਹੋਰ ਵੀ ਮਾਣ ਤਾਣ ਹੋ ਜੂ ਬਾਈ।
ਲੈ ਬਾਈ, ਆਹ ਫੇਰ ਆ ਗਿਆ ਪੁਰਜਾ ਤੇਰੇ ਕੋਲੇ ਯਾਰ, ਉਹੀ ਹੈ ਕਿ ਹੋਰ ਆ ਇਹ?
ਹਾਂ, ਬੰਦ ਜਮਾ ਏਸੀ।
ਧਰੀ ਖੜਾ ਸੀ, ਹੁਣ ਲਿਆਂਦਾ ਕੱਢ ਕੇ ਦੁਬਾਰੇ ਫਿਰ ਉਹੀ ਹੈ।
ਉਹੀ ਹੈ ਇਹ
ਆ ਜਾ ਆ ਜਾ, ਕਹਾਂ ਆ ਜਾ।
6500 ਬਾਈ।
ਮੈਂ ਸੀਜ਼ਨ ਚੱਲ ਪਿਆ ਚਾਰ ਚੂਰ ਵਾਲਾ,
ਬਾਈ। ਆ ਤੁਹਾਨੂੰ ਝੋਟਾ ਟਰੈਕਟਰ ਦਿਖਾਉਣਾ ਤੈਨੂੰ ਬਾਈ, ਪਹਿਲਾਂ ਵੀ ਇਹਦੀ ਮੈਂ ਵੀਡੀਓ ਪਾਈ ਆ।
ਸੀਜ਼ਨ ਚੱਲ ਪਿਆ ਬਾਈ, ਜਮਾ ਏਸੀ ਬੰਦ ਟਰੈਕਟਰ ਆ ਬਾਈ।
ਏਸੀ ਕੈਬਨ ਆ ਬਾਈ, ਵਿੱਚ ਏਸੀ ਵੀ ਚੱਲਦਾ ਇਹਦੇ।
ਹਾਂ।
ਤੂੰ ਐ ਲਗਜ਼ਰੀ ਗੱਡੀ ਜਿਵੇਂ ਬਾਈ ਫੰਕਸ਼ਨ ਹੈ ਟਰੈਕਟਰ ਦੇ ਵਿੱਚ। 3 ਸਪੀਡ ਟਰੈਕਟਰ ਹੈ ਇਹ। ਮੂਹਰਲੇ ਟਾਇਰ 25-28 ਹਜ਼ਾਰ ਵਾਲੇ ਆ ਬਾਈ, ਕੱਲੇ ਮੂਹਰਲੇ ਟਾਇਰ ਹੀ
ਵੱਡੇ ਟਾਇਰ ਪਾਏ ਹੋਏ ਆ।
ਆ ਜਾ ਉਰੇ।
ਸਪੈਸ਼ਲ ਟਾਇਰ ਪਾਏ ਹੋਏ ਹੋਏ ਆ। ਪਿਛਲੇ ਬਾਈ 16 ਵਾਲੇ ਟਾਇਰ ਆ ਇਹਦੇ, 30 16 9 30 ਵਾਲੇ, ਤੇ ਵਿੱਚ ਇਹਦੇ ਡੈਕ ਡੁੱਕ ਸਿਸਟਮ ਚੱਲਦਾ ਬਾਈ, ਵਧੀਆ
16 9 30 ਵਾਲੇ।
ਹਾਂ, ਸਿਸਟਮ ਬਿਲਕੁਲ।
ਸਿਸਟਮ ਲੱਗਿਆ ਹੋਇਆ। ਤੁਹਾਨੂੰ ਦਿਖਾ ਵੀ ਦਿੰਦਾ ਮੈਂ। ਲਿਆ ਬਾਈ ਉਹਨੇ ਕੈਮਰਾ ਕੱਲਾ ਕੱਲਾ।
ਲਓ ਜੀ,
ਵਿੱਚ ਇਹਦੇ ਏਸੀ ਵੀ ਲੱਗਿਆ ਹੋਇਆ, ਚੱਲਦਾ ਨਾ ਏਸੀ ਹੁਣ?
ਚੱਲਦਾ
ਓਕੇ ਜਮਾ, ਚੱਲਦਾ ਚੱਲਦਾ।
ਉਦੋਂ ਚੱਲਦਾ ਸੀ ਨਾ?
ਤੋਰੀ ਫੇਰ ਸੀਜ਼ਨ ਦੀ ਜਮਾ ਸਾਫ ਟਰੈਕਟਰ ਆ ਬਾਈ ਇਹ, ਜਿਵੇਂ ਮਰਜ਼ੀ ਲੈ ਚੱਲੋ।
ਹਾਂ, ਏਸੀ ਉਸੀ ਚੱਲਦਾ ਬਾਈ। ਆਸ਼ੇ ਟਰੈਕਟਰ ਦੇ ਮੁੱਲ ਦਾ ਤਾਂ ਆਹੀ ਅੱਜ ਕੱਲ੍ਹ ਬਾਈ ਉਹਦਾ।
ਤੇ ਸਪੀਕਰ ਸਪੂਕਰ ਚੰਗੇ ਲੱਗੇ ਹੋਏ ਆ, ਜਮਾਂ ਗੱਲਬਾਤ ਆ।
2012 ਮਾਡਲ ਆ, ਪੰਜਾਬ ਨੰਬਰ ਆ ਇਹ, ਫਰੀਦਕੋਟ ਦਾ ਨੰਬਰ ਸੀ ਇਹਦਾ ਨਾ,
ਏਸੀ ਕੈਬਨ ਆ ਦੇ।
ਤਰਨ ਤਾਰਨ
ਤਰਨ ਤਾਰਨ ਦਾ ਨੰਬਰ ਸੀ। ਹੈਗਾ ਸੀ ਨਹੀਂ ਬਈ ਹੈਗਾ। 12 ਮਾਡਲ, 585 ਡਿਮਾਂਡ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਇਹਦੇ।
ਸਾਰਾ ਕੁਛ ਨਾਲ।
ਛਤਰੀ ਦਾ ਲੋੜ ਹੀ ਨਹੀਂ ਹੁੰਦੀ ਬਾਈ ਜਦੋਂ ਏਸੀ ਕੈਮਰਾ ਲੱਗਾ। ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ। 585 ਦਾ ਹੋਊਗੀ ਡਿਮਾਂਡ, ਕਿੰਨੇ ਦਾ?
ਫੁੱਲ ਹੀ ਕਰੂੰ ਮੈਂ, 5.5 ਦਾ ਦੇ ਦਾਂਗੇ। ਹੋਰ 35,000 ਚੱਕ ਤੂੰ, ਚੱਕ ਦੇ ਫਿਰ ਤਾਂ ਸੋਚ
ਮੈਂ ਵੀ ਲਾਉਂਗਾ 10,000 ਰੁਪਇਆ ਮੈਂ ਦਾ,
10,000 ਰੁਪਏ ਦਾ,
5 ਲੱਖ ਤੇ 40,000 ਰੁਪਇਆ ਦੇ,
40,000 ਰਹਿ ਗਿਆ।
5,40,000 ਦਾ ਬਾਈ, ਏਸੀ ਕੈਬਨ ਜਮਾ।
45,000 ਰੁਪਇਆ ਉੱਡ ਗਿਆ। ਉਦੋਂ ਆ ਗਿਆ 35 ਵਾਲਾ ਸੋਨਾਲੀਕਾ,
ਡਬਲ ਕਲੱਚ, 6 ਝਿਰੀ,
ਟਾਇਰ ਬਿਲਕੁਲ ਨਵੇਂ ਆ, ਤਿੰਨ ਸਿਲੰਡਰ ਆ ਬਾਈ, ਸਾਰਾ ਓਰੀਜਨਲ ਆ। ਡਬਲ ਆ ਕਿ ਸਿੰਗਲ ਆ ਇਹ?
ਡਬਲ ਬਾਈ, 6 ਝੀਰੀ ਡਬਲ ਕਲਚ 6।
ਅੱਛਾ, ਡਬਲ ਕਲੱਚ ਆ ਬਾਈ, 8 ਮਾਡਲ ਆ, ਬਿਲਕੁਲ ਨਵੇਂ ਟਾਇਰ।
ਜਮਾਂ ਨਵਾਂ ਟਾਇਰ ਆ ਬਈ ਪਿਛਲੇ ਤੇ ਮੂਹਰਲੇ ਟਾਇਰ ਵੀ 70।
ਪਿਛਲੇ ਟਾਇਰਾਂ ਦੀ ਤਾਂ ਤੁਹਾਨੂੰ ਗੇੜੇ ਮਿਲ ਜਾਣਗੇ ਬਾਈ। ਡੰਡਾ ਪੱਟੀ ਛਤਰੀ ਹੈਗੀ ਆ। ਆਹ ਦੇਖ ਲਓ ਟਰੈਕਟਰ ਕਿਹੜਾ ਰੇਟ ਦਾ ਦੇਖ ਕੇ ਭੈਣ ਦੇ ਨਾਲ ਕੰਮ ਆਇਆ ਚੜ ਜਾਂਦਾ ਹਨਾ ਇੱਕ ਵਾਰੀ ਤਾਂ ਨਾ।
ਠੀਕ ਹਾਂ।
ਪੁੱਠਾ ਮੂੰਹ ਨਹੀਂ ਜਿੰਨਾ ਪਾਉਨੇ ਬੈਕ ਭੱਜਦਾ ਬਾਈ। ਐਂ ਹੁੰਦਾ ਨਾ ਪ੍ਰੋਗਰਾਮ ਇਹ। ਚੇਂਜਰ ਦਾ ਮਤਲਬ ਇਹੀ ਹੁੰਦਾ, ਚੇਂਜਰ ਗੇਅਰ ਲੱਗਿਆ ਬਾਈ, ਮਤਲਬ ਲੀਵਰ ਤੋਂ ਗੇਅਰ ਬਦਲਣ ਦੀ ਲੋੜ ਨਹੀਂ ਜੇ ਤੁਸੀਂ ਬੈਕ ਕਰਨਾ ਹੈ। ਜਿਹੜੇ ਗੇਅਰ 'ਚ ਖੜਾ ਉਸੇ ਗੇਅਰ 'ਚ ਹੀ ਬੈਕ ਹੋ ਜੂ। ਟਾਪ 'ਚ ਖੜਾ ਤਾਂ ਟਾਪ 'ਚ ਹੀ ਬੈਕ ਹੋਊਗਾ।
ਤੇ ਨਾ ਹੀ ਹਜੇ ਤੱਕ ਕਲਮ ਲੱਗੀ ਐ, ਬੈਂਪਰ ਤੇ ਨਹੀਂ ਲੱਗੀ ਨਾਲ ਦਾ ਸਾਰਾ।
ਸਾਰਾ ਓਰੀਜਨਲ ਕੋਕਾ ਪੀਸੀ ਟਰੈਕਟਰ ਆ ਬਾਈ, ਸੋਹਣਾ ਟਰੈਕਟਰ ਆ। ਤੇ 4.60 ਡਿਮਾਂਡ ਕਿੰਨੇ ਤੋਂ?
ਇਹ 40,000 ਦਾ ਦੇ ਦਾਂਗੇ ਆਪਾਂ।
ਨਾ ਯਾਰ, ਡਰਾਇਆ ਨਾ ਜਾਇਜ਼ ਹੀ ਤੇ ਪੈਸੇ ਦੀ ਚੀਜ਼ ਹੁੰਦੀ ਆ।
30,000 ਸ਼ਰਮੇ। ਇਹ ਕਿੰਨੇ
ਪਾਟਿਆ ਭੈਣ ਨੂੰ ਕੱਢ ਕੇ ਬਰਾਬਰ ਧਰ ਦੂਏ ਦਾ ਤੇ ਕਿਆ ਪਾਟਿਆ ਇਹਨਾਂ
ਇੱਕ ਹੱਥ ਹੀ ਚੱਲਿਆ ਡੈਡ।
ਤੇ ਦੂਜੇ ਚੱਲਿਆ ਤਾਂ ਫਿਰ ਕੀ ਹੁੰਦਾ ਇਹਨੂੰ?
ਉਹਨਾਂ ਦਾ ਕੀ ਆ, ਫਰਕ ਪੈ ਜਾਂਦਾ।
ਕਿੰਨੇ ਦਾ ਬੋਲ ਜਾਏਗਾ?
40 ਦਾ ਦੇ ਦਾਂਗੇ, 35 ਦਾ ਦੇ ਦਾਂਗੇ।
ਬਾਈ ਕਹਿੰਦਾ 35,000 ਦਾ ਦੇ ਦਾਂਗੇ ਆਪਾਂ, 30,000 ਦਾ ਟਰੈਕਟਰ ਬਾਈ ਲੈ ਜਿਓ। ਤੇ ਆਪਾਂ ਹਟਦੇ ਨਹੀਂ ਬਹਿ ਤੇ ਕਰ ਫਿਰ
ਆਇਆ ਤੈਨੂੰ ਇੱਕ ਨਵਾਂ ਹੋਰ ਦਿਖਾਉਣਾ।
ਬਾਈ ਆ ਜਾ ਬਾਈ, ਕਹਿੰਦਾ ਇੱਕ ਹੋਰ ਆ।
ਇੱਕ ਹੋਰ ਦਿਖਾਉਣਾ ਅੱਗੇ।
55 5 ਜੌਂਡੀਅਰ PB 03 Bathinda number ਆ ਬਾਈ।
ਨਵਾਂ ਹੀ ਆ ਬਿਲਕੁਲ ਬਾਈ।
ਠੀਕ ਹੈ, ਟਰੈਕਟਰ ਸ਼ੋਰੂਮ ਆ ਬਾਈ, ਨਵਾਂ ਟਰੈਕਟਰ ਆ, ਕੋਕਾ ਪੀਸੀ ਹੈ ਬਾਈ ਟਰੈਕਟਰ।
ਮੈਂ 2100 ਘੰਟਾ ਚੱਲਿਆ,
ਬਾਈ ਚਾਰੇ ਪਾਸੋਂ ਦਿਖਾ ਦਿਆ ਕਰ ਭਰਾ ਮੰਨ ਕੇ, ਵੀਡੀਓ ਵਾਲੇ ਕਹਿੰਦੇ ਆ ਕਿ ਯਾਰ ਬਾਈ ਪਿੱਛੋਂ ਨਹੀਂ ਦਿਖਾਉਂਦੇ ਤੁਸੀਂ ਟਰੈਕਟਰ ਹਨਾ। ਤੇ ਕਿੰਨਾ ਚੱਲਿਆ ਇਹ?
21-2200 ਘੰਟਾ ਚੱਲਿਆ ਬਾਈ।
21-2200 ਜੈਨੂਨ ਚੱਲਿਆ, ਜੈਨੂਨ ਚੱਲਿਆ ਬਾਈ।
ਜਮਾ ਜਮਾ
ਨਾਲ ਦੇ ਟਾਇਰ
ਜਮਾ
85 ਪੈਸੇ ਟਾਇਰ ਨੇ ਬਾਈ ਟਰੈਕਟਰ ਦੇ ਪੂਰੇ 16 ਵਾਲੇ ਆ ਤੇ ਪਾਵਰ ਸਟੀਅਰਿੰਗ ਆ ਬਾਈ। ਉੱਪਰ ਹੈ ਬਾਈ ਇਹਦਾ ਕੋਈ ਦੂਜਾ ਜਿਹੜਾ ਗੇਅਰ ਹੈ
ਹੈ। ABD ਆ, ABCD
ਇੱਕ ਗੇਅਰ ਹੋਰ ਹੁੰਦਾ ਇਹਨਾਂ ਦਾ।
ਹਾਂ
ਤੇ ਜਿਹੜਾ ਬੰਦਾ ਚਾਹੁੰਦੀ ਹੈ ਬਾਤਾਂ ਨਹੀਂ ਹੁੰਦੇ ਨਾ, ਤੇ ਫਿਰ ਜਿਹੜੇ ਜਵਾਕ ਨੂੰ ਹੁੰਦੇ ਨੇ ਬਾਅਦ ਚ ਕਰਦੇ ਨੇ।
ਦਿਖਾ ਦੇ ਇੱਕ ਵਾਰੀ ਬਸ ਇਹ ਕਰਕੇ ਹਾਂ ਉਹਦਾ
ਚਾਰੇ ਪਾਸਿਓਂ ਗੇਅਰ ਦਿਖਾ ਦੇ ਬਾਈ, ਗੇਅਰਾਂ ਤੇ ਕੀ ਲਿਖਿਆ ਤੇ 3 ਸਪੀਡ ਹੈ ਇਹ।
4,70,000।
7,60,000 ਕੀ ਦੱਸੋ
ਮੈਂ ਵੀ ਨਵਾਂ ਮੰਡੀ ਜਾ ਕੇ ਦੇਖ ਲਈ ਆਪਾਂ, 760 ਲਿਖਿਆ, 8 ਤੋਂ ਉੱਤੇ ਹੋਰ ਨਹੀਂ ਮਾਡਲ ਦਾ ਇਹ ਜੀ ਕੰਡੀਸ਼ਨ ਟਰੈਕ।
ਕਿੰਨੇ ਪੈਸੇ, ਕਿੰਨੇ ਪੈਸੇ ਦਾ ਬਾਈ? ਇਹ ਤੇ ਲੋਨ ਵੀ ਹੋ ਜੂ ਤੇ ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ। ਠੀਕ ਹੈ ਨਾ ਗੱਲ? ਕਿੰਨੇ ਪੈਸੇ ਦਾ?
ਇਹ ਦੇ ਦਾਂਗੇ ਆਪਾਂ 7,40,000 ਦੀ।
ਜ਼ਿਆਦੇ
ਜਾਂਦੇ ਚੀਜ਼ ਦੇਗਾ।
ਮਾੜਾ ਹੋਰ ਘੱਟ ਕਰੋ
ਪਹਿਲੀ ਗੱਲ ਤਾਂ ਇਹ ਮਿਲਦੀ ਨਹੀਂ ਏਜੰਸੀ ਚੋਂ ਨਵਾਂ, ਦੂਜੇ ਆਉਣ ਲੱਗੇ CRD।
ਚੰਗਾ ਕੰਮ ਯਾਰ ਵਾਧੂ ਬਾਈ ਯਾਰ, ਐਵੇਂ ਨਾ ਐਵੇਂ ਨਾ ਬੋਲ, ਪਹਾੜੀ ਪਹਾੜੀ ਚੜਾਇਆ ਕਰੋ।
ਹਾਂ ਕਰਦਾ 5000 ਹੋਰ ਕਰ, 35,000 ਦਾ ਦੇ ਦਾਂ।
25,000 ਤੇ ਕਹਿਣਾ ਜਿਹੜਾ ਜੀ ਕਰੀਏ, ਜੀ ਕਰੀਏ, ਮੈਂ ਕਹੂੰਗਾ
ਨਹੀਂ, ਬਾਹਲਾ ਧੱਕਾ, ਬਾਹਲਾ ਧੱਕਾ ਧੱਕਾ ਨਹੀਂ। ਆ ਕੇ ਫਿਰ ਅਗਲਾ ਹੋਰ ਵੀ ਲੱਗ ਜਾਣਾ ਨਾਲ ਦਾ।
ਉਹ ਨਹੀਂ ਫਿਰ ਮੈਂ ਕਰ ਦੂੰ, ਮੇਰੀ ਜੇਬ ਤੋਂ ਲੈ ਲਈ।
ਚੱਲ
ਬਾਈ 7.25 ਲੱਖ ਰੁਪਏ ਦਾ ਟਰੈਕਟਰ ਲੈ ਜਿਓ ਬਾਈ, ਕੁਛ ਕਹੀ ਜਾਵੇ। ਠੀਕ ਹੈ ਗੱਲ ਬਾਈ।
ਇੱਕ ਹੋਰ ਦਿਖਾ ਦਈਏ ਬਾਬਾ।
ਨੰਬਰ ਬੋਲ ਜੀ। ਬਾਹਲੀ ਲੰਮੀ ਬਣ, ਬਾਹਲੀ ਲੰਮੀ ਬਣ ਜੂ ਵੀਡੀਓ,
ਨੰਬਰ ਬੋਲਾਂਗੇ ਕੋਈ ਬਣ ਜਾਣੇ
ਹਨਾ।
ਬਾਈ। ਐਂ ਕਿਹੜਾ ਲੱਗਾ ਲੱਗੇਗਾ
ਐਨ ਲਿਓ ਪੱਕਾ ਲੱਗਿਆ ਹੋਇਆ ਬਾਈ, ਉਹ ਦੂਜਾ ਹੀ ਮਿਲ ਜੂ ਨਾਲ, ਉਹ ਵੀ ਪਿਆ ਕੋਲ।
ਐਨ ਮਹਿੰਦਰ ਬਾਈ ਇਹਦੇ ਵਿੱਚ ਹੁੱਕਾ ਲੱਗਿਆ ਹੋਇਆ, ਕਹਿੰਦਾ ਤਾਂ ਲੈ ਜਾਓ, ਅਸੀਂ ਘਰੇ ਰਹਿ ਗਿਆ, ਉਹ ਦੂਜਾ ਮਿਲ ਜੂਗਾ।
ਪੈਡਲ ਵਾਲਾ ਇਹ ਵੀ ਬਹੁਤ ਮੰਗਦੇ ਆ।
ਇਹਦਾ ਆਪਣਾ ਉਹ ਪਲੇਟਫਾਰਮ ਦਿਖਾ ਬਾਈ, ਇਹਦਾ ਕਿੰਨਾ ਘੈਂਟ ਹੁੰਦਾ ਇਹਦਾ। ਉਹ ਦਿਖਾ ਪਾ ਯਾਰ ਹੈਗਾ ਸੀ ਪੈਸੇ ਨਾ ਬਾਈ।
ਹਾਂ,
ਕਿਹੜਾ ਮਾਡਲ ਚੱਲੂ ਤੇ
ਯਾਰ
ਚਾਰ ਮਾਡਲ ਆ ਬਾਈ। ਇਹ ਵੀ ਮੈਂ ਠੀਕ ਆ, ਇਹ ਵੀ ਠੀਕ ਆ।
ਪੂਰਾ ਓਕੇ ਯਾਰ, ਬਾਹ ਕੇ ਤਸੱਲੀ ਕਰਕੇ ਦੂੰਗਾ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਆਓ, ਡੰਡਾ ਫੱਟੀ ਛਤਰੀ ਨਾਲ ਇਹਦੇ। ਤੇ ਪੁਰਾਣਾ ਕੱਟਾ ਇਹ ਲੋਨ ਫੈਂਸ ਹੁੰਦਾ। 255 ਡਿਮਾਂਡ ਹੋ ਕਿੰਨੇ
ਇਹਦਾ ਦੇ ਦਾਂਗੇ ਆਪਾਂ 35,000।
ਬਸ ਤੋਂ ਰਹਿਣ ਠੱਗਣੇ ਆ ਕਿ ਜੋੜੀ
ਉਹ ਨਹੀਂ ਠੱਗਣੇ, ਕੀ ਆ ਸ਼ਰਮੇ,
ਬਾਈ ਯਾਰ ਕੁਛ ਕਹੀ ਜਾਵੇ, 2.25 ਲੱਖ ਰੁਪਏ ਦਾ ਦੇ ਜਿਓ ਟਰੈਕਟਰ ਲੈ
ਐਦੂ ਘੱਟ ਨਹੀਂ, ਐਦੂ ਘੱਟ ਨਹੀਂ ਹੋਣਾ ਬਸ ਜੇ ਲਾਸਟ ਹੀ ਆ।
ਧੱਕਾ ਨਹੀਂ ਹੋਇਆ। ਠੀਕ ਹੈ ਬਾਈ, ਕੋਸ਼ਿਸ਼ ਕਰੀ ਦੇ ਬਾਈ, ਤੁਹਾਡੇ ਕਰਕੇ ਵੀਡੀਓ ਬਣਾਉਣਾ ਵੀਰ ਬਣ ਕੇ, ਹੱਥ ਬੰਨ ਕੇ ਬੇਨਤੀ ਆ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ। ਕਿਵੇਂ ਲੱਗਦੇ ਤੁਹਾਨੂੰ ਵੀਡੀਓ ਤੇ ਕਮੈਂਟ 'ਚ ਦੱਸ ਦਿਆ ਕਰੋ ਬਾਈ ਕਰਕੇ। ਦੋ ਅੱਖਰੀ ਲਿਖਣੇ ਹੁੰਦੇ ਆ, ਦਿਲ ਜਿਹਾ ਵਧਿਆ ਰਹਿੰਦਾ ਬਾਈ ਤੇ ਨਾਲੇ ਟਾਈਮ ਪਾਸ ਜਾ ਹੋ ਜਾਂਦਾ ਮੇਰਾ ਪੜ੍ਹਦੇ ਪੜ੍ਹਦੇ ਨੂੰ, ਤੇ ਹਾਂ ਬਾਈ ਯਾਰ ਮੇਰਾ ਮਨ ਖੁਸ਼ ਹੋ ਜਾਂਦਾ, ਹਾਂ ਭਰਾ ਵਧੀਆ ਕਮੈਂਟ ਕੀਤੇ ਹਨਾ। ਤੇ ਗੱਲ ਸੱਚੀ ਦੱਸਿਓ, ਕੋਈ ਹਵਾ ਪੰਪ ਦੇਣ ਵਾਸਤੇ ਨਾ ਬਾਈ ਕਮੈਂਟ ਕਰਿਓ, ਬੇਨਤੀ ਆ ਤੇ ਬੰਨ ਕੇ ਤੁਹਾਡੇ ਵਰਗੇ ਆ ਖਾਲ ਘਾੜਨ ਵਾਲੇ ਆ ਬਾਈ ਅਸੀਂ ਵੀ।
ਇੱਕ ਚੀਜ਼ ਮੈਂ ਹੋਰ ਦੱਸਦਾ, ਆਪਣੇ ਘਰੇ ਆ ਜੇ ਬੰਦਾ ਸੌਦਾ ਕਰ ਲੇ, ਹਲ ਪਾਲੇ ਤਵੀਆਂ ਪਾਲੇ, ਤੇਲ ਆਪਣਾ ਆਊਗਾ ਨਾ, ਬਾਣ ਵੀ ਪਿਆ ਵਿਹਲਾ ਆਪਣੇ ਕੋਲੇ, ਬਾਲੇ ਪੇਟਾਂ ਦਾ ਲੈ ਜੇ।
ਤੇ ਪਾਉ ਕਿੱਥੇ ਕਣਕ ਚ ਪਾਉ? ਬਾਈ ਕਹਿੰਦਾ ਕੋਈ ਵੀ ਟਰੈਕਟਰ ਆ, ਇਹ ਇਕੱਲੇ ਦੀ ਗੱਲ ਨਹੀਂ ਕਰਦਾ ਮੈਂ ਕਰੂੰਗਾ, ਕੋਈ ਵੀ ਟਰੈਕਟਰ ਖੜਾ ਹੋਊਗਾ, ਤੇਲ ਸਾਡਾ, ਠੀਕ ਹੈ ਗੱਲ, ਵਾਹਣ ਸਾਡਾ, ਸੰਦ ਸਾਡਾ, ਵਾਹ ਕੇ ਤਸੱਲੀ ਕਰਕੇ ਲੈ ਕੇ ਜਾ। ਲਓ ਜੀ, ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ।
ਹਾਂ।
ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਰ ਲਿਆ ਕਰੋ, ਲੋਨ ਫਾਈਨੈਂਸ ਵੀ ਕਰਾ ਦਈਦਾ। ਤੇ ਦੱਬ ਕੇ ਬਾਈ ਪਿਆਰ ਦਿਆ ਕਰੋ। ਆਪਣਾ ਕੰਟੈਕਟ ਨੰਬਰ ਹੈਗਾ ਬਾਈ ਮੇਰਾ 94788 45145, 88729 45145, 88729 ਵਾਲਾ ਨੰਬਰ ਹੈ ਜਿਹੜਾ ਬਾਈ, ਇਹ WhatsApp number ਆ, 94788 ਕਾਲਿੰਗ ਨੰਬਰ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।